ਗਵਰਨਰੀ ਰਾਜ ਕਰ ਦਿੱਤਾ ਗਿਆ ਹੈ ਜੀ। ਔਰ ਉਸ ਗਵਰਨਰੀ ਰਾਜ ਵਿੱਚ ਇਹ ਜਦੋਂ ਕੀਤਾ ਗਿਆ, you will be surprised, ਮੈਂ ਬਿਲਕੁਲ ਚੁੱਪ ਸੀ। I did not react. Emotion ਬਹੁਤ ਸੀ। ਮੇਰੀ ਮਦਰ ਨੇ
ਤੁਸੀਂ ਕਿੱਥੇ ਸੀ ਪੋਸਟਡ ਉਦੋਂ?
ਮੈਂ ਉਦੋਂ ਸੀ ਸੈਕਟਰੀ ਇੰਡਸਟਰੀਜ਼।
ਚੰਡੀਗੜ੍ਹ?
ਹਾਂ, Chandigarh, but of Punjab. And 2 ਹਫ਼ਤੇ ਪਹਿਲਾਂ ਹੀ ਮੈਂ ਚਾਰਜ ਲਿਆ ਸੀਗਾ।
ਠੀਕ ਹੈ।
ਉੱਥੋਂ ਫਿਰ ਇਹਨਾਂ ਮੈਨੂੰ ਹਟਾਤਾ ਸੀ ਕੁਝ ਮਹੀਨੇ ਬਾਅਦ, because ਉਹ ਜਿਹੜੀ ਅਸੀਂ ਅਰਜ਼ੀ ਉਰਜ਼ੀ ਦਿੱਤੀ ਸੀਗੀ। ਸੋ ਹਾਂਜੀ।
ਤੁਸੀਂ ਖਮੋਸ਼ ਸੀ? ਖਮੋਸ਼ ਸੀ ਤੁਸੀਂ, ਬੋਲੇ ਕੁਛ ਨਹੀਂ?
ਨਾ, ਬਿਲਕੁਲ ਨਹੀਂ। ਲੇਕਿਨ ਮੇਰੀ ਮਦਰ ਨੇ ਮੈਨੂੰ ਫੋਨ ਕੀਤਾ, ਉਹਨਾਂ ਪਤਾ ਲੱਗਾ ਵੀ ਇਹ ਕੁਝ ਕਰਨ ਜਾ ਰਹੇ ਆ, ਤੇ ਉਹਨਾਂ ਨੇ ਮੈਨੂੰ ਦਿਲਾਸਾ ਦੇਣ ਲਈ ਫੋਨ ਕੀਤਾ। ਤੁਸੀਂ ਹੈਰਾਨ ਹੋ ਜਾਓਗੇ ਵੀ ਮੈਂ ਬਿਲਕੁਲ ਕੁਆਇਟ ਸੀ, ਚੁੱਪ ਸੀ, ਲੇਕਿਨ ਜਦੋਂ ਮਦਰ ਨੇ ਫੋਨ ਕੀਤਾ ਮੈਂ ਬੋਲ ਨਹੀਂ ਸਕਿਆ, ਇੰਨਾ ਮਨ ਭਰਿਆ ਹੋਇਆ ਸੀ।
ਨਹੀਂ, ਮਦਰ ਨੇ ਕਿਹਾ ਵੀ ਰਿਐਕਟ ਨਹੀਂ ਕਰਨਾ?
ਉਹਨਾਂ ਨੇ ਕੁਛ ਇੱਦਾਂ ਦੀਆਂ ਗੱਲਾਂ ਮਤਲਬ ਕੀਤੀਆਂ ਵੀ ਹਾਂ ਵੀ ਆਪ ਮਤਲਬ ਇਹ ਠੀਕ ਆ, ਹੋ ਗਿਆ ਜੋ ਹੈ, ਲੇਕਿਨ ਆਪਾਂ ਨੂੰ ਸੰਭਲ ਕੇ ਰਹਿਣਾ ਚਾਹੀਦਾ।
ਸਮਝਾਇਆ ਵੀ ਪੁੱਤ ਕੋਈ ਅੱਛਾ।
ਮੈਨੂੰ ਹੁਣ ਗੱਲਬਾਤ ਵੀ ਯਾਦ ਨਹੀਂ, ਮੈਂ ਇੰਨੀ ਇਮੋਸ਼ਨ ਸੀ ਕਿ ਮੈਂ ਉਹਨਾਂ ਨਾਲ ਗੱਲ ਨਹੀਂ ਕਰ ਸਕਿਆ।
ਮਨ ਭਰ ਗਿਆ।
ਹਾਂ, ਲੇਕਿਨ ਮੈਂ
ਇਹਦਾ ਮਤਲਬ ਕਿਤੇ ਅੰਦਰ ਚੋਟ ਬਹੁਤ ਵੱਡੀ ਲੱਗੀ ਸੀ।
ਆਊਟਵਰਡਲੀ ਖਾਮੋਸ਼ ਸੀ। ਉਦੋਂ ਫਿਰ ਅਸੀਂ ਇਹ ਹੋਇਆ ਵੀ ਆਪਸ 'ਚ ਅਫਸਰਾਂ ਨੇ ਇਕੱਠੇ ਹੋ ਗਏ ਵੀ ਕੀ ਕਰੀਏ। ਉਦੋਂ ਤੁਹਾਨੂੰ ਪਤਾ ਕਰਫਿਊ ਲੱਗੇ ਹੋਏ ਸੀ, ਸਾਰੀ ਪ੍ਰੈਸ ਬੰਦ ਸੀ, ਖਬਰ ਤਾਂ ਜਾਂਦੀ ਨਹੀਂ ਸੀ। ਤੇ ਇਸ ਦਾ ਗੁਰਪ੍ਰਤਾਪ ਸਿੰਘ ਸਾਹੀ ਮੇਰੇ ਘਰ ਆਏ ਤੇ ਮੈਂ ਬਿਠਾਓ, ਮੈਂ ਬੱਚਿਆਂ ਨਾਲ ਬੈਡਮਿੰਟਨ ਖੇਡ ਰਿਹਾ ਸੀ ਕਿਉਂਕਿ ਦਫ਼ਤਰ ਸਾਰੇ ਬੰਦ ਸੀਗੇ, ਬਲੂ ਸਟਾਰ ਆਪਰੇਸ਼ਨ ਹੋ ਰਿਹਾ ਸੀਗਾ। ਤੇ ਮੈਂ ਉਹਨਾਂ ਨੂੰ ਬਿਠਾ ਕੇ ਤੇ ਦਬਾ ਦਬ ਨਹਾ ਨੂਹ ਕੇ ਉਹਨਾਂ ਕੋਲ ਗਿਆ। ਕਹਿੰਦੇ ਯਾਰ ਹੁਣ ਇਹ ਸਰਕਾਰ ਦੀ ਨੌਕਰੀ ਕਰਨ ਨੂੰ ਦਿਲ ਨਹੀਂ ਕਰਦਾ।
ਓਕੇ, ਬਾਤ।
ਇਹ ਉਹਨਾਂ ਨੇ ਗੱਲ ਸ਼ੁਰੂ ਕੀਤੀ ਸਰਦਾਰ ਗੁਰਪ੍ਰਤਾਪ ਸਿੰਘ ਸਾਹੀ ਸਾਹਿਬ ਨੇ। ਮੈਂ ਕਿਹਾ ਜਿਵੇਂ ਤੁਸੀਂ ਕਹੋਗੇ ਉੱਦਾਂ ਕਰਾਂਗੇ।
ਓਕੇ।
ਉੱਥੋਂ ਹੀ ਮੈਂ ਸਰਦਾਰ ਹਰਦਿਆਲ ਸਿੰਘ ਹੋਰਾਂ ਨੂੰ ਫੋਨ ਕੀਤਾ।
ਸਾਰੇ ਸਿੱਖ ਜਿਹੜੇ ਮੋਤਬਰ IAS ਅਧਿਕਾਰੀ ਸਨ।
ਹਾਂ ਸਾਹਿਬ ਸਾਡੇ ਨਾਲ 2 ਸਾਲ ਸੀਨੀਅਰ ਵੀ ਸੀ। ਮੈਂ ਉਹਨਾਂ ਨੂੰ ਕਿਹਾ ਇੱਦਾਂ ਇੱਦਾਂ ਸਾਹੀ ਸਾਹਿਬ ਆਏ ਆ, ਉਹ ਕਹਿੰਦੇ ਵੀ ਹੁਣ ਉਹਨਾਂ ਦਾ ਦਿਲ ਨਹੀਂ ਕਰਦਾ ਸਰਵਿਸ ਕਰਨ ਨੂੰ। ਕਹਿੰਦੇ ਬਿਲਕੁਲ ਨਹੀਂ ਕਰਨੀ, ਆਓ ਛੱਡੀਏ।
ਉਹ ਅੱਛਾ।
ਅਗਲੇ ਦਿਨ ਸਾਡੀ ਮੀਟਿੰਗ ਫਿਕਸ ਹੋ ਗਈ।
ਅੱਛਾ, ਮੀਟਿੰਗ ਫਿਕਸ ਕਰ ਲਈ।
ਮੀਟਿੰਗ ਫਿਕਸ ਕਰ ਲਈ ਵੀ ਤਿੰਨੇ ਜਣੇ ਇਕੱਠੇ ਹੋਈਏ। ਉੱਥੇ ਸਾਹੀ ਸਾਹਿਬ ਨੇ ਕਿਹਾ ਵੀ ਰਾਤੀ ਮੇਰੇ ਸੁਪਨੇ ਵਿੱਚ ਗੁਰੂ ਨਾਨਕ ਆਏ।
ਉਹਨਾਂ ਨੇ ਕਿਹਾ ਵੀ ਅਸਤੀਫਾ ਨਹੀਂ ਦੇਣਾ।
ਅੱਛਾ। ਅਗਲੇ ਦਿਨ ਜਦੋਂ ਮੀਟਿੰਗ ਸੀ, ਉਹਨਾਂ ਤੁਹਾਨੂੰ ਦੱਸੀ ਇਹ ਗੱਲ?
ਫਿਰ ਸਰਦਾਰ ਹਰਦਿਆਲ ਸਿੰਘ ਕਹਿੰਦੇ ਦੇਖੋ, ਮੇਰੀ ਤਾਂ ਉਮਰ ਵੱਡੀ ਆ, ਪਰ ਮੈਨੂੰ ਤੁਹਾਡੇ ਵਿੱਚ ਕੁਛ ਕਣ ਦਿਸਦਾ ਵੀ ਤੁਸੀਂ ਉੱਪਰ ਜਾਓਗੇ। ਖਾਸ ਕਰਕੇ ਮੈਨੂੰ ਕਹਿੰਦੇ ਤੁਹਾਡੇ ਵਿੱਚ you are very young in your batch and so on, ਤੇ ਇਸ ਕਰਕੇ ਆਪਾਂ ਰਿਜ਼ਾਈਨ ਨਹੀਂ ਕਰਨਾ। ਮੈਂ ਉੱਠ ਕੇ ਖੜਾ ਹੋ ਗਿਆ।
ਅੱਛਾ।
ਕਹਿੰਦੇ ਕਿਉਂ, ਕੀ ਗੱਲ? ਮੈਂ ਕਿਹਾ ਜੀ, ਇਹ ਪ੍ਰਪੋਜ਼ ਕਰਨ ਵਾਲੇ ਤੁਸੀਂ, ਸੈਕਿੰਡ ਕਰਨ ਵਾਲੇ, ਹੁਣ ਦੋਨੋਂ ਤੁਸੀਂ ਕਰਨਾ ਨਹੀਂ ਚਾਹੁੰਦੇ, ਮੈਂ ਜਾਣਾ, ਮੈਂ ਦੇਖਦਾ ਵੀ ਮੈਂ ਕੀ ਕਰਨਾ। ਨਹੀਂ ਨਹੀਂ ਨਹੀਂ, ਕਹਿੰਦੇ ਬੈਠੋ ਬੈਠੋ। ਫਿਰ ਇਹ ਹੋ ਗਿਆ ਵੀ ਸੋਚੋ ਕੀ ਕਰਨਾ।
ਓਕੇ। ਤੁਸੀਂ ਤਿੰਨੇ ਜਾਣੇ ਹੀ ਸੀ?
ਅਸੀਂ ਤਿੰਨੇ ਜਾਣੇ ਹਾਂ। ਇੱਕ ਡਿਊਟੀ ਉਹਨਾਂ ਨੇ ਮੈਨੂੰ ਲਾਈ ਕਿ ਇਹਨਾਂ ਨਾਲ ਗੱਲ ਕਰ ਲਓ ਤੁਸੀਂ ਆਪਣੇ ਸਰਦਾਰ ਰਜਿੰਦਰ ਸਿੰਘ ਨਾਲ। ਉਹ ਮੇਰੇ ਨਾਲ ਇੱਕ ਸਾਲ ਜੂਨੀਅਰ ਸੀਗੇ।
ਕੌਣ ਜੀ?
ਸਰਦਾਰ ਰਜਿੰਦਰ ਸਿੰਘ। ਹਾਂ, ਮੈਂ ਉਹਨਾਂ ਕੋਲ ਗਿਆ, ਉਹ ਰੋਣ ਲੱਗ ਪਏ।
ਅੱਛਾ।
ਉਸੇ ਵੇਲੇ ਜਦੋਂ ਮੈਂ ਗੱਲ ਹੀ ਸ਼ੁਰੂ ਕੀਤੀ, ਉਹ ਰੋਣ ਲੱਗ ਪਏ। ਇੰਨੇ ਇਮੋਸ਼ਨ ਭਰੀ ਹੋਈ ਸੀ ਉਹਨਾਂ ਦੇ ਦਿਲ ਦੇ ਵਿੱਚ। ਕਹਿੰਦੇ ਇਹ ਕੀ ਹੋਇਆ? ਹਾਂ, ਉਦੋਂ ਤੱਕ ਉਹ ਗੱਲ ਹੋਰ ਹੈ। ਮੈਂ ਫਿਰ ਪ੍ਰਪੋਜ਼ ਕੀਤਾ। ਕਈ ਵਾਰੀ ਪਰਮਾਤਮਾ ਮਦਦ ਕਰਦਾ, ਮੇਰੀ ਕਈ ਵਾਰੀ ਪਰਮਾਤਮਾ ਨੇ ਕੀਤੀ ਹੈ ਮਦਦ। ਔਕੜ ਦੇ ਵਿੱਚ ਉਹ ਜ਼ਰੂਰ ਕੋਈ ਨਾ ਕੋਈ ਤਾਰ ਸੁੱਟ ਦਿੰਦਾ
ਜੀ।
ਵੀ ਕਾਰ ਸੇਵਾ ਦੀ ਛੁੱਟੀ ਮੰਗ ਲੈਂਦੇ ਆ, that is within our service rules to ask for leave. Reason ਇਹ ਲਿਖ ਦਿਆਂਗੇ ਵੀ ਕਾਰ ਸੇਵਾ ਕਰਨੀ, ਅਕਾਲ ਤਖਤ ਦਾ ਨੁਕਸਾਨ ਹੋ ਗਿਆ।
ਸਮੂਹਕ ਛੁੱਟੀ?
ਹਾਂ।
ਸਾਰੇ IAS ਅਫਸਰ?
ਨਾ, ਅਸੀਂ ਤਾਂ ਤਿੰਨ ਚਾਰ ਤਿੰਨ ਸੀਗੇ, ਚੌਥੇ ਰਜਿੰਦਰ ਸਿੰਘ ਕੋਲ ਮੈਂ ਗਿਆ ਸੀ।
ਬਸ ਚਾਰ ਹੀ? ਨਹੀਂ, ਹੋਰ ਤੁਸੀਂ ਸਿੱਖ IAS ਅਫਸਰ ਹੈ ਨਹੀਂ ਸੀ ਜਾਂ ਉਹਨਾਂ ਤੱਕ ਪਹੁੰਚ ਨਹੀਂ ਕੀਤੀ?
ਹਾਂ, ਨਹੀਂ ਨਹੀਂ, ਅਸੀਂ ਦੋ ਕੁ ਤਿੰਨ ਕੋਲ ਗਏ ਸੀਗੇ।
ਅੱਛਾ।
ਹਰਦਿਆਲ ਆਪਣੇ ਸਰਦਾਰ ਰਜਿੰਦਰ ਸਿੰਘ ਕੋਲ ਗਏ, ਉਹ ਮੈਨੂੰ ਸਟ੍ਰੇਟ ਅਵੇ ਕਹਿੰਦੇ ਇਹ ਕੀ ਗੱਲ ਹੋਈ, ਕਾਰ ਸੇਵਾ ਕਾਰ ਸੇਵਾ, ਜਾਂ ਤਾਂ ਰਿਜ਼ਾਈਨ ਕਰੋ।
ਅੱਛਾ।
ਮੈਂ ਕਿਹਾ ਸੱਚੀ ਗੱਲ ਹੈ, ਇਹ ਇੱਦਾਂ ਇੱਦਾਂ ਪ੍ਰਪੋਜ਼ ਹੋਇਆ ਸੀ, ਮੈਂ ਨਹੀਂ ਸੀ ਕੀਤਾ, ਲੇਕਿਨ ਪ੍ਰਪੋਜ਼ ਹੋਇਆ ਸੀ। ਮੈਂ ਕਿਹਾ ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰਾਂਗੇ। ਅਤੇ ਉਹ ਸੋਚ ਸੋਚ ਕੇ ਇਹੋ ਹੀ ਹੋਇਆ ਵੀ ਫੈਸਲਾ ਵੀ ਨਹੀਂ, ਆਪਾਂ ਨੂੰ ਇਹ ਜਿਹੜੀ ਚੀਜ਼ ਹੈ ਇਸ ਹੱਦ ਤੱਕ ਨਹੀਂ ਲਿਜਾਣੀ ਚਾਹੀਦੀ ਅਤੇ ਆਪਾਂ ਨੂੰ ਕਾਰ ਸੇਵਾ ਦੀ ਅਰਜ਼ੀ ਦੇ ਦਈਏ।
ਓਕੇ।
ਉਹ ਵੀ ਰਾਜ਼ੀ ਹੋ ਗਏ।
ਸੋ ਉਦੋਂ ਫਿਰ ਅਸੀਂ ਚਾਰ ਜਣਿਆਂ ਨੇ ਇਹ ਐਪਲੀਕੇਸ਼ਨ ਦਿੱਤੀ। ਸ਼ਾਮ ਤਾਈਂ
ਵੀ ਸ਼੍ਰੀ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਕਰਨੀ ਹੈ, ਸਾਨੂੰ ਛੁੱਟੀ ਦਿੱਤੀ ਜਾਵੇ।
ਅਕਾਲ ਤਖਤ ਸਾਹਿਬ ਦੀ ਵੀ ਉਹਨਾਂ ਦੇ ਡੈਮੇਜ ਹੋਇਆ ਆ, ਉਹਨਾਂ ਦੀ ਸੇਵਾ ਕਰਨੀ ਹੈ, ਗੋਲਡਨ ਟੈਂਪਲ ਦੀ ਕਹਿ ਲਓ ਜਾਂ ਮੈਨੂੰ ਹੁਣ ਐਗਜ਼ੈਕਟ ਵਰਡ ਸਹੀ ਯਾਦ ਨਹੀਂ ਹੈ। ਤੇ ਸ਼ਾਮ ਤਾਈਂ 327 ਅਰਜ਼ੀਆਂ ਸਰਕਾਰ ਕੋਲ ਪਹੁੰਚ ਗਈਆਂ। ਜਿਉਂ ਹੀ ਖਬਰ ਫੈਲੀ, ਅੱਗ ਵਾਂਗੂ ਫੈਲੀ।
ਉਹ ਕਿਹੜੇ ਅਧਿਕਾਰੀ ਸੀ?
ਸਾਰੇ ਸੈਕਟਰੀਏਟ ਦੇ।
ਮਤਲਬ ਵੀ IAS ਤੋਂ ਇਲਾਵਾ PCS ਵੀ ਹੋ ਗਿਆ?
ਸਾਰੇ ਅਸਿਸਟੈਂਟ, ਹੋਰ ਸਾਰੇ PCS ਵਗੈਰਾ, IAS ਵਗੈਰਾ, ਮੇਰੇ ਨਹੀਂ ਮੈਨੂੰ ਪਤਾ। ਲੇਕਿਨ ਜਿਹੜਾ ਹੇਠਾਂ ਸਾਰਾ ਤਬਕਾ ਹੈ, ਤੁਹਾਨੂੰ ਪਤਾ ਉਹ ਜ਼ਿਆਦਾ ਜੁੜੇ ਹੁੰਦੇ ਇਹਨਾਂ ਚੀਜ਼ਾਂ ਨਾਲ। 327 ਅਰਜ਼ੀਆਂ ਸ਼ਾਮ ਤੱਕ
ਕਾਰ ਸੇਵਾ ਦੀ ਛੁੱਟੀ ਲਈ ਪਹੁੰਚ ਗਈਆਂ।
ਹਾਂ, ਲੇਕਿਨ ਉਹਨਾਂ ਦਿਨਾਂ 'ਚ ਪ੍ਰੈਸ ਪ੍ਰੋਸ ਸਾਰੀ ਖੁੱਡੇ 'ਚ ਬੰਦ ਕੀਤੀ ਸੀ, ਕੋਈ ਇਹ ਪਤਾ ਪੁਤਾ ਨਹੀਂ ਲੱਗਾ। ਉਹਦੇ 'ਚ ਫਿਰ ਅਲਟੀਮੇਟਲੀ ਇਹ ਹੋਇਆ ਵੀ ਅਜੇ ਕਾਰ ਸੇਵਾ ਲਈ ਤੁਸੀਂ ਜਾ ਤਾਂ ਸਕਦੇ ਨਹੀਂ, ਅਜੇ ਤੁਸੀਂ ਨਾ ਇਨਸਿਸਟ ਕਰੋ। ਉਹ ਗੱਲ ਵੀ ਠੀਕ ਸੀਗੀ। ਤੇ ਫਿਰ ਉਹਦੇ 'ਚ ਫੈਸਲਾ ਹੋਇਆ ਵੀ ਚਲੋ ਰਹਿਣ ਦਿਓ, ਹੁਣ ਇਨਸਿਸਟ ਨਾ ਕਰੋ ਵੀ ਹੁਣੇ ਛੁੱਟੀ ਦੇਣੀ ਹੈ, ਜਦੋਂ ਹੋਊਗੀ ਉਦੋਂ ਚੱਲ ਜਾਵਾਂਗੇ। ਬਾਅਦ ਦੇ ਵੀ ਸਾਰੇ ਗਏ, ਜਦੋਂ ਵੀ ਕਾਰ ਸੇਵਾ ਹੋਈ ਹੈ ਉਹਦੇ ਤੇ ਸਾਰੇ ਗਏ ਆਪਣੇ। ਸੋ ਇਹ ਗੱਲ ਇਸ ਤਰ੍ਹਾਂ ਹੋਈ ਸੀ।
ਮੈਨੂੰ ਇਹ ਵੀ ਪਤਾ ਲੱਗਾ ਉਦੋਂ ਤੇ ਜਿਹੜੇ ਚੀਫ ਸੈਕਟਰੀ ਸੀ ਉਹਨਾਂ ਨੇ ਤੁਹਾਡੇ ਕੋਲ ਅਪਰੋਚ ਕੀਤੀ ਵੀ ਇਹ ਗੱਲ ਨਾ ਕਰੋ, ਇਹਦੇ ਨਾਲ ਵੱਡਾ ਇਸ਼ੂ ਬਣ ਜਾਏਗਾ।
ਦੇਖੋ, ਉਦੋਂ ਚੀਫ ਸੈਕਟਰੀ ਸੀਗੇ ਮਿਸਟਰ KD Vasudeva, ਸਾਡੇ ਨਾਲੋਂ 8 ਸਾਲ, ਮੇਰੇ ਨਾਲੋਂ 8 ਸਾਲ ਸੀਨੀਅਰ ਸੀਗੇ। ਉਹਨਾਂ ਵਰਗੇ ਮਹਾਨ IAS ਅਫਸਰ ਬਹੁਤ ਘੱਟ ਹੋਏ ਆ। ਬੜੇ ਹੀ ਮਾਈਲਡ, ਪਿਆਰ ਮੁਹੱਬਤ ਵਾਲੇ, ਕਦੇ ਕੋਈ ਰੋਬ ਨਹੀਂ ਸੀ ਪਾਉਂਦੇ, ਕਦੇ ਕੋਈ ਤੁਹਾਡੇ ਤੋਂ ਗਲਤ ਡਿਮਾਂਡ ਨਹੀਂ ਸੀ ਕਰਦੇ, ਕਦੇ ਕੁਝ ਵੀ ਉਹ ਤੁਹਾਨੂੰ ਬਿਲਕੁਲ ਨਹੀਂ, ਬੜਾ ਪਿਆਰ ਨਾਲ ਸਾਰੀ ਗੱਲ ਸਮਝਾਉਂਦੇ ਸੀ। ਔਰ ਉਹਨਾਂ ਨੇ ਅਖੀਰ ਤੱਕ ਇਹੋ ਰੱਖਿਆ ਵੀ ਇਹ ਗੱਲ ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਨਹੀਂ ਕਰਨੀ। ਗਵਰਨਮੈਂਟ ਆਫ ਇੰਡੀਆ ਵਿੱਚ ਵੀ ਕਿਹਾ। ਉਹਨਾਂ ਨੇ ਬੁਲਾ ਕੇ ਸਾਨੂੰ ਕਿਹਾ ਵੀ ਹਾਂ, ਉਹਨਾਂ ਨੇ ਬੁਲਾਇਆ, ਇਕੱਲੇ ਇਕੱਲੇ ਨੂੰ ਬੁਲਾਇਆ ਤੇ ਦੋ ਨੇ ਸਹਿਮਤ ਹੋ ਗਏ।
ਬੁਲਾਇਆ ਉਹਨਾਂ ਨੇ?
ਮੈਂ ਕਿਹਾ ਜੀ ਹਾਂ, ਇਹ ਤਾਂ ਠੀਕ ਹੈ ਮੇਰੇ ਕਾਰ ਸੇਵਾ ਨਹੀਂ, ਚਲੋ ਛੁੱਟੀ ਦੇ ਦਿਓ, ਤੁਸੀਂ ਬੈਠ ਕੇ ਰੋ ਲਾਂਗੇ, ਦਿਲ ਹੌਲਾ ਕਰ ਲਾਂਗੇ।
ਓਏ ਹੋਏ ਹੋਏ।
ਉਹ ਕਹਿੰਦੇ ਨਾ, ਜਾਓ, ਵਾਪਸ ਜਾਓ, ਸੋਚੋ। ਫਿਰ ਮੈਂ ਆਪਣੇ ਬੇਲੀਆਂ ਕੋਲ ਚਲਾ ਗਿਆ ਦੋਨਾਂ ਕੋਲ। ਉਹ ਕਹਿੰਦੇ ਵੀ ਨਹੀਂ, ਹੁਣ ਤੂੰ ਅੱਗੇ ਇਨਸਿਸਟ ਨਾ ਕਰ, ਹਾਂ ਅਸੀਂ ਤਾਂ ਮੰਨ ਗਏ ਹਾਂ, ਤੁਸੀਂ ਹੁਣ ਮੰਨ ਜਾ। ਫਿਰ ਮੈਂ ਜਾ ਕੇ ਉਹਨਾਂ ਨੂੰ ਦੱਸਿਆ ਕਿ ਜੀ ਠੀਕ ਹੈ। ਉਹ ਇੱਕਦਮ bolt upright he stood up.
ਇਹ ਜਿਵੇਂ ਉਹਨਾਂ ਦੇ ਮਨ ਤੋਂ ਬਹੁਤ ਵੱਡਾ ਭਾਰ ਲੱਥਿਆ ਕਿ ਵੀ ਹਾਂ, ਮੰਨ ਗਏ। ਇਹਦਾ ਮਤਲਬ ਇਹੋ ਸੀ ਕਿ ਜੇ ਮੈਂ ਉਦੋਂ ਨਾ ਕਰਦਾ ਤੇ ਸ਼ਾਮ ਤਾਈਂ ਉਹਨੇ ਛੁੱਟੀ ਕਰ ਦੇਣੀ ਸੀ ਮੇਰੀ।
ਵੱਡਾ ਇਸ਼ੂ ਬਣ ਜਾਣਾ ਸੀ।
ਹਾਂ, ਇੱਕਦਮ he stood up bolt upright and he produced his hand.
ਉਹ ਅੱਛਾ।
ਕਹਿੰਦੇ, "Thank you very much."